ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਹੱਥ ਕਿੰਨੇ ਚਿੱਟੇ ਹੋਣੇ ਧੁੱਪ ਨਾਲ। ਤੇ ਜੀ ਆਪਾਂ ਤੁਸੀਂ ਪਿਛਲਾ ਵਲੌਗ ਵੇਖਿਆ ਤੇ ਉਹਦੇ ਵਿੱਚ ਤਰਨ ਭੈਣ ਨੇ ਰੱਖੜੀਆਂ ਘੱਲੀਆਂ ਸੀ, ਆਪਾਂ ਉਹ ਬੰਨੀਆਂ ਪੇਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਕੋਈ ਨਹੀਂ ਟ੍ਰਿਮ ਕਰਦਾ।
ਠੀਕ ਹੈ, ਠੀਕ ਹੈ। ਨਹੀਂ, ਟ੍ਰਿਮ ਕੋ ਕਰਨਾ, ਚੱਲੂਗਾ ਚੱਲੂਗਾ।
ਨਹੀਂ ਨਹੀਂ, ਮੇਰੇ ਸਹੁਰੇ ਤੇ ਮਨਜੀਤ ਦੇ ਪੇਕੇ ਆਏ ਆ।
ਹਾਂ, ਏਦਾਂ ਕਹਿਣਾ ਸੀ, ਉਹ ਇਹਨੇ ਮੇਰਾ ਭੁੱਲ ਗਿਆ, ਭੁੱਲ ਗਿਆ ਕਹਿਣਾ।
ਤੇ ਤੇ ਜੀ ਰੱਖੜੀਆਂ ਵੀ ਬੰਨਣੀਆਂ ਵਾ ਤੇ ਇੱਕ ਨਾਲੇ ਦੀਪ ਦਾ ਬਰਥਡੇ ਆ, ਸੋ ਸਾਡੇ ਵੱਲੋਂ ਛੋਟਾ ਜਿਹਾ ਗਿਫਟ ਵੀ ਆ ਇੱਕ ਉਹਦੇ ਲਈ, ਤੇ ਇੱਕ ਬਰਥਡੇ ਸੈਲੀਬ੍ਰੇਟ ਕਰਾਂਗੇ ਤੇ ਇੱਕ ਬੰਨਾਂਗੇ ਜੀ ਰੱਖੜੀਆਂ।
ਗਿਫਟ
ਓਕੇ ਵੀਰ ਜੀ, ਤੇ ਇੱਕ ਬੰਨਾਂਗੇ ਜੀ ਰੱਖੜੀਆਂ। ਤੇ ਬਾਕੀ ਹੁਣ ਘਰੇ ਜਾ ਕੇ ਦਿਖਾਉਣੇ ਆ ਜੀ ਵਲੌਗ ਤੁਹਾਨੂੰ, ਕਿਉਂਕਿ ਇਸ ਟਾਈਮ ਮਨਜੀਤ ਜੀ ਮਾਰਕੀਟ ਚ ਉਤਰੇ ਆ ਮਨਜੀਤ ਹੋਣੀ, ਤੇ ਉਹ ਡੇ ਆ ਜੀ ਰੱਖੜੀਆਂ ਲੈਣ ਆਉਂਦੇ ਆ, ਤੇ ਫੇਰ ਆਪਾਂ ਘਰੇ ਜਾਂਦੇ ਆ ਤੇ ਮਿਲਾਉਂਦੇ ਆ ਸਾਰੀ ਫੈਮਿਲੀ ਨਾਲ ਤੇ ਸੈਲੀਬ੍ਰੇਟ ਕਰਦੇ ਆ ਨਾਲੇ ਬਰਥਡੇ। ਓਕੇ ਜੀ,
ਬਰਥਡੇ ਕੇਕ ਕੱਟਾਂਗੇ, ਥੋੜਾ ਜਿਹਾ ਉਹਨੂੰ ਖਵਾਵਾਂਗੇ ਵੀਰ ਨੂੰ ਤੇ ਬਾਕੀ ਆਪ ਖਾਵਾਂਗੇ।
ਬਾਕੀ ਆਪ ਖਾਵਾਂਗੇ। ਪਰ ਅੱਜ ਇੱਕ ਪ੍ਰਾਹੁਣਾ ਨਹੀਂ ਲਿਆਂਦਾ ਸੀ ਨਾਲ ਜੀ, ਬਰੂਨੋ ਵਿਚਾਰਾ।
ਬਰੂਨੋ।
ਅਸੀਂ ਤੁਰ ਲੱਗੇ ਆ, ਵਿਚਾਰਾ ਬੂਹੇ 'ਚ ਜਾਲੀ ਵਾਲੇ 'ਚ ਖਲੋਤਾ ਵੇਖੀ ਜਾਂਦਾ ਸੀ। ਜੀ ਤੇ ਬੜਾ ਕਰਨ ਡਿਆ ਸੀ ਉਹਨੂੰ ਨਾਲ ਲੈ ਕੇ ਆਉਣ ਨੂੰ, ਪਰ ਸਾਡੇ ਕੋਲ ਸਮਾਨ ਹੀ ਜ਼ਿਆਦਾ ਸੀ ਤੇ ਫਿਰ ਉਹ ਕੀ ਕਰਦਾ ਵਾ, ਉਹ ਥੱਲੇ ਨਹੀਂ ਬਹਿੰਦਾ, ਉਹ ਮਾਰਦਾ ਛਾਲ ਚੱਲ ਸ਼ੀਟ ਤੇ। ਪਰ ਇੰਨਾ ਕਾ ਵਿਚਾਰਾ ਸ਼ੀਟ ਤੇ ਚੜ੍ਹ ਕੇ ਵੀ ਬਹਿ ਜਾਂਦਾ ਵਾ, ਕੋਈ ਹਰਕਤ ਨਹੀਂ ਕਰਦਾ। ਫਿਰ ਇਹ ਸੋਚੀਦਾ ਵਾ ਨਾ
ਬਾਕੀ ਇਹ ਹੈ ਨਾ ਥੋੜਾ ਜਿਹਾ ਸਾਨੂੰ ਤੇ ਉਦਾਂ ਅਸੀਂ ਘਰ ਦੇ ਵਿੱਚ ਰੱਖਿਆ ਨੂੰ ਕੋਈ ਪ੍ਰੋਬਲਮ ਨਹੀਂ ਆ, ਬਟ ਵੇਖਣ ਵਾਲੇ ਨੂੰ ਨਹੀਂ ਸਹੀ ਲੱਗਦਾ ਕਿ ਕਦੀ ਕੁੱਤੇ ਨੂੰ ਹੱਥ ਲਾ, ਆਪ ਵੀ ਨਹੀਂ ਕਰਦੇ ਅਸੀਂ ਇਦਾਂ,
ਕਦੀ ਸਮਾਨ ਨੂੰ ਅਸੀਂ ਇਦਾਂ ਉਦਾਂ ਕਰਦੇ ਨਹੀਂਗੇ ਵੀ ਕਦੀ ਸਮਾਨ ਨੂੰ ਉਹੀ ਹੱਥ ਲਾ ਲਾ, ਉਹੀ ਹੱਥ ਕੁੱਤੇ, ਇਦਾਂ ਨਹੀਂ ਕੋਈ ਵੀ। ਜੇ ਬਰੂਨੋ ਨਾਲ ਖੇਡਣ ਦੇ ਆ ਤੇ ਉਹਨਾਂ ਨਾਲ ਖੇਡਣ ਤੋਂ ਬਾਅਦ ਹੈ ਹੈਂਡ ਵਾਸ਼ ਕਰੀਦੇ।
ਨਾ ਫੋਨ ਨੂੰ ਹੱਥ ਲਾਉਨੇ ਆ, ਨਾ ਇਦਾਂ ਦਾ ਕੁਝ ਨਹੀਂ ਕਰੀਦਾ।
ਤੇ ਬਟਾਲੇ ਆਉਣ ਨੂੰ ਤੇ ਉਹ ਵੀ ਬੜਾ ਸ਼ੇਰ ਰਹਿੰਦਾ, ਕਿਉਂਕਿ ਮੰਮੀ ਹੁਣੀ ਬੜਾ ਚਾਅ ਕਰਦੇ ਆ, ਡੈਡੀ ਹੁਣੀ, ਉਹ ਦੀਪ ਨਾਲ ਬੜਾ ਖੁਸ਼ ਰਹਿੰਦਾ ਵਾ। ਸੋ ਜੀ ਚਲੋ ਕੋਈ ਨਹੀਂ, ਜਦਣ ਹੀ ਹਜੂਰ ਸਾਹਿਬ ਜਾਣਾ ਫਿਰ ਦਸ ਤੋਂ ਪੰਦਰਾਂ ਦਿਨ ਉਹਨੇ ਇੱਥੇ ਹੀ ਰਹਿਣਾ ਵਾ। ਤੇ ਚਲੋ ਮਿਲਦੇ ਆ ਜੀ ਹੁਣ ਬਾਕੀ ਫੈਮਿਲੀ ਨਾਲ ਘਰੇ ਜਾ ਕੇ। ਤੇ ਹੁਣ ਬੁਲਾਈਏ ਮਨਜੀਤ ਹੋਣਾ ਨੂੰ ਤੇ ਚੱਲੀਏ ਘਰਾਂ ਨੂੰ।
ਭਾਬੀ ਵਾਲਾ ਪੈਕਟ ਅਸੀਂ ਕਰਤਾ ਖਾਲੀ ਤੇ
ਇਹ ਉਦਾਂ ਖਾਣੇ ਨਹੀਂ ਚਾਹੀਦੇ, ਮੈਂ ਨਹੀਂ ਖਾਂਦਾ ਜੀ,
ਮੈਨੂੰ ਭੁੱਖ ਲੱਗੀ, ਮੈਂ ਤਾਂ ਖਾਧੇ ਆ।
ਇਹ ਭੁੱਖ ਮਿਟਾਉਣ ਨੂੰ ਨਹੀਂ ਹੁੰਦੇ, ਇਹ ਮਾੜੇ ਹੁੰਦੇ ਸਿਹਤ ਲਈ, ਇਸ ਕਰਕੇ ਜੀ ਇਹ ਖਾਣੇ ਨਹੀਂ ਚਾਹੀਦੇ।
ਸਤਿ ਸ੍ਰੀ ਅਕਾਲ। ਮੈਂ ਕਦੋਂ ਦਾ ਬੂਹਾ ਖੜਕਾਉਣ ਡੇ ਆ, ਕਿੱਥੇ ਚਲ ਗਏ ਆ? ਸਤਿ ਸ੍ਰੀ ਅਕਾਲ। ਕੀ ਹਾਲ ਜੀ? ਠੀਕ ਠਾਕ ਆ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਠਾਕ।
ਸਤਿ ਸ੍ਰੀ ਅਕਾਲ ਜੀ। ਕੀ ਦੇਖਣ ਦੇ ਬੋਲੋ, ਤੁਸੀਂ ਨਹੀਂ ਬੋਲਣਾ ਕੁਛ? ਕਰ ਲੈ ਸੇਵਾ। ਇਹ ਕੀ ਫਰਾਈਆਂ? ਸਪਾਈਸੀ ਫਰਾਈ।
ਹੂੰ, ਦੇਖਾਂ ਕਿੱਦਾਂ
ਕਰ ਲੈ ਸੇਵਾ ਨਵਾਂ ਨਹੀਂ ਕਹਿੰਦੇ।
ਐਂਡ ਪ੍ਰੀਤ, ਐਂਡ ਪ੍ਰੀਤ, ਐਂਡ ਪ੍ਰੀਤ। ਆਉਣ ਦੋ, ਆਉਣ ਦੋ, ਆਉਣ ਦੋ, ਮਨਾ ਨਹੀਂ।
ਤੇਲ ਪੈ ਗਿਆ, ਤੇਲ ਪੈ ਗਿਆ ਮੇਰੀ ਉਂਗਲੀ ਤੇ। ਇਹਨੇ ਕੀਤੀਆਂ ਸੀ, ਫਿਰ ਮੈਂ ਫਰਾਈ ਕਰਕੇ
ਤੇਲ ਸੜਿਆ ਤਾਂ ਨਹੀਂ? ਉਹ ਇੰਨੀਆਂ ਭਾਬੀ
ਜ਼ਿਆਦੀਆਂ ਪੈ ਗਈਆਂ।
ਲੈ
ਮੈਨੂੰ ਪਤਾ ਤੁਸੀਂ ਖਾਣ ਲੈਣੀਆਂ ਵਾ।
ਧੱਕਾ ਵਾ ਵੀਰ, ਧੱਕਾ।
ਖਾ ਤੇ ਮੈਂ ਲੈਣੀਆਂ ਵਾ।
ਧੱਕਾ ਵੀਰ, ਧੱਕਾ।
ਕਹਿ ਤੈਨੂੰ ਕਵਾਂ,
ਤੱਕ ਨਹੀਂ, ਇਹੋ ਜਿਹਾ ਤਾਂ ਕੰਮ ਮੈਨੂੰ ਪਸੰਦ ਆ।
ਕਹਿ ਤੈਨੂੰ ਕਵਾਂ ਦੀ ਕੁੜੀਆ
ਹਾਂ ਭੈਣ।
ਆ, ਮੈਂ ਤੈਨੂੰ ਲੱਗੀ ਇੱਕੀ ਸੌ ਰੁਪਇਆ ਦੇਣ ਤੇ ਭਾਜੀ ਹੁਣਾਂ ਦੇ ਸਾਹਮਣੇ ਨਾ ਮੈਨੂੰ ਇੱਕੀ ਸੌ ਰੁਪਇਆ ਦੇ ਦੀ ਰੱਖੜੀ ਦਾ ਸ਼ਗਨ, ਠੀਕ ਆ?
ਠੀਕ ਹੈ,
ਮੇਰੀ ਟੌਰ ਬਣ ਜੂਗੀ, ਠੀਕ ਆ?
ਠੀਕ ਹੈ, ਠੀਕ।
ਤੇ ਠੀਕ।
ਲੈ ਤੂੰ ਕਹਿਣਾ ਚੱਲ ਆ ਜਾ, ਉੱਥੇ ਖਲੋਤੀ ਐਕਟਰ ਵੇਖ ਲੋ।
ਮੈਂ ਕਿਹਾ ਨਹੀਂ, ਇੰਨਾ ਕੁ ਬਹੁਤ ਹੈ ਜੀ।
ਨਹੀਂ ਨਹੀਂ, ਉਹ ਤੇ ਠੀਕ ਵਾ।
ਇਹ ਬਿਮਾਰ ਐਕਟਰ ਆ ਵਿਚਾਰੇ।
ਇਹ ਸਿਰਫ ਪੰਦਰਾਂ ਸੈਕਿੰਡ ਦੀ ਵੀਡੀਓ ਨੂੰ ਚਾਰ ਟੇਕ ਲੈ ਲਿਆ, ਤੇ ਜੇ ਪੰਦਰਾਂ ਮਿੰਟਾਂ ਦੀ ਬਣਾਉਣੀ ਹੁੰਦੀ ਤੇ ਕੀ ਹੁੰਦਾ ਹੈ?
ਚਲ ਕੋਈ ਨਹੀਂ, ਸਟਾਰਟਿੰਗ ਸਟਾਰਟਿੰਗ ਫਸਟ ਵੀਡੀਓ ਮੇਰੀ, ਫਸਟ
ਚਲੋ ਨਾਲੇ ਰੱਖੜੀ ਬਣ ਜਾਣੀ, ਨਾਲੇ ਰੀਲ ਬਣ ਜਾਣੀ।
ਚਲੋ ਫਿਰ ਦੁਬਾਰਾ ਕਰ ਲੈਂਦੇ।
ਵੀਡੀਓ ਮੇਰੀ ਹੈਗੀ ਆ ਅਮਰਤ ਦੀ, ਤੇ ਮੈਂ ਫਿਰ ਦੋਨਾਂ ਵਾਸਤੇ ਲੈ ਕੇ ਆਈ।
ਇਹ ਚ ਸਿੰਮੂ ਦੀ ਤੇ ਤੇਰੀ ਇਕੱਠਿਆਂ ਦੀ ਪਾਤੀ ਆ, ਤੇ ਆ ਅਮਰਤ ਦੀ ਆ।
ਡੈਡੀ ਸੋਹਣੀ ਆ ਤੇ ਇਹ ਚ
ਠੀਕ ਆ, ਬਹੁਤ ਸੋਹਣੀ।
ਸੋਹਣੀ ਆ
ਨਹੀਂ,
ਮੰਮੀ, ਸੋਹਣੀ ਆ। ਆ ਜਾਓ ਇੱਥੇ।
ਸੋਹਣੀ ਸੋਹਣੀ।
ਇੱਥੇ ਆ ਜਾਂਦੀ ਹੈ।
ਚੱਲ ਬੰਦੇ
ਨਹੀਂ, ਬੰਦੇ ਬੰਦੇ ਕੋਈ ਨੀ।
ਕੁਰਸੀ ਲੈ ਆਓ।
ਇਹ ਡੱਬਿਆਂ 'ਚ ਲਿਆਂਦੀ ਆ ਉਹ
ਤੁਸੀਂ ਮੀਤ ਦੀਦੀ ਨੂੰ ਕਰ ਲਓ ਕਾਲ।
ਮੀਤਾ ਨਾ।
ਹੁਣ ਮੈਂ ਡਬਲ ਪੈਸੇ ਲੈਣੇ ਆ, ਹੁਣ ਦਾ ਸ਼ਗਨ ਡਬਲ ਲੈਣਾ ਚਾਹੀਦਾ ਮੇਰਾ, ਹਨਾ
ਬਿਲਕੁਲ ਡਬਲ ਕੇ
ਕੋਈ ਗੱਲ ਨਹੀਂ,
ਡੈਡੀ?
ਤੇ ਡੱਬਾ ਹੀ ਡਬਲ ਹੀ ਹੋਣਾ ਵਾ।
ਡੱਬੇ ਡਬਲ ਆ।
ਪੈਸਾ ਦੀ ਤੇ ਕੋਈ ਗੱਲ ਨਹੀਂ,
ਆ ਵੇਖੋ, ਇੱਕ ਡੱਬਾ ਇੱਧਰ ਪਿਆ, ਇੱਕ ਆਵੇ ਤੁਹਾਡੇ ਲਾਗੇ ਪਿਆ।
ਨਹੀਂ, ਇਹ ਤਾਂ ਅੰਮ੍ਰਿਤ ਦਾ।
ਨਹੀਂ, ਇਹ ਆਪਾਂ ਕੋਈ ਨਹੀਂ ਇੱਧਰ ਦੇ ਦਾਂਗੇ, ਤੁਸੀਂ ਸ਼ਗਨ ਡਬਲ ਕਰੋ।
ਕੋਈ ਗੱਲ ਨਹੀਂ, ਪੈਸਾ ਦੀ ਤੇ ਗੱਲ ਹੀ ਕੋਈ ਨਹੀਂ।
ਆ ਜਿੰਨੇ ਕਹੋ ਪੈਸੇ,
ਕਿੰਨੇ ਕੋ
ਜਿੰਨੇ ਕਹੋ
ਜਿੰਨੇ ਤੇਰੇ ਮੋਤੀ ਰੱਖੜੀ ਚ ਉਹਨੇ ਨੋਟ।
ਹੈਂ। ਉਹ ਤੇਰਾ ਭਲਾ ਜੀ ਫਿਰ ਤੇ ਇਹ ਚਾਰ,
ਗਿਣੋ।
ਜ਼ਿਆਦਾ ਵੱਡਾ ਨਹੀਂ ਹੋ ਗਿਆ ਕੰਮ ਮੋਤੀ ਵਾਲਾ।
ਪੰਜ, ਛੇ, ਸੱਤ, ਅੱਠ, ਅੱਠ ਤੇ ਨੌ, ਦਸ, ਗਿਆਰਾਂ।
ਨੋਟ ਕਿਹੜੇ ਕਿੰਨੇ ਸੌ ਸੌ ਦੇ ਕੇ?
ਆ ਕਿੰਨੇ ਲਾਈਏ ਹੁਣ?
ਇਹ ਇੱਕੋ ਹੀ ਗਿਣਨਾ, ਇੱਕੋ।
ਨਹੀਂ, ਕਿੰਨੇ ਹੋਏ?
ਨਹੀਂ, ਇੱਕੋ ਨਹੀਂ ਗਿਣਨਾ ਇਹ ਹਨਾ।
ਇਹ ਇੱਕੋ ਗਿਣਨਾ।
ਕਿੰਨੇ?
ਨਹੀਂ ਨਹੀਂ, ਇੱਕੋ ਹੀ, ਇੱਕੋ ਕਲਰ ਇੱਕੋ ਹੀ ਆ।
ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ। ਡੈਡੀ ਕਹਿੰਦੇ ਜਿੰਨੇ ਤੇਰੀ ਰੱਖੜੀ ਚ ਮੋਤੀ ਓਨੇ ਨੋਟ।
ਨਹੀਂ ਨਹੀਂ, ਆ ਭਾਜੀ ਮੇਰੀ ਗੱਲ ਸੁਣੋ, ਆ ਹੁਣ ਇੱਕ ਕਲਰ
ਮੈਂ ਹੁਣ ਕਾਊਂਟ ਕਰਨ ਦੀ। ਨਾ ਨਾ ਨਾ, ਮੁੱਕਰਨਾ ਨਹੀਂ,
ਨਹੀਂ ਨਹੀਂ, ਠੀਕ ਆ,
ਚ ਇੱਕ ਹੀ ਆਉਣਾ।
ਮੁੱਕਰਨਾ ਨਹੀਂ।
ਠੀਕ ਆ, ਆਪਾਂ ਵੇਰਵਾ ਪਾ ਲਾਂਗੇ ਨਾ ਵੀ ਨੋਟ ਦਸਾਂ ਦੇ ਵੀ ਹੁੰਦੇ, ਪੰਜਾਂ ਦੇ ਵੀ ਹੁੰਦੇ ਆ,
ਹਾਂ, ਆਹੋ, ਕਿੰਨੀ ਚਲਾਕ ਆਈ।
ਤੇ ਸੌ ਦੇ ਵੀ ਹੁੰਦੇ, ਪੰਜਾਹਾਂ ਦੇ ਵੀ ਹੁੰਦੇ ਆ।
ਨਹੀਂ ਨਹੀਂ
ਤੂੰ ਗੱਲ ਕਰ ਲਈ ਵੀ ਪਹਿਲਾਂ ਵੀ ਕਿਹੜਾ ਨੋਟ ਚਾਹੀਦਾ, ਵੀ ਮੈਨੂੰ ਸੌ ਸੌ ਦੇ ਦਓਗੇ ਜਾਂ ਦੋ ਸੌ ਦੇ ਦਓਗੇ ਜਾਂ ਪੰਜਾਹਾਂ ਦੇ ਜਾਂ ਦਸਾਂ ਦੇ।
ਨਹੀਂ ਨਹੀਂ ਨਹੀਂ, ਵੇਖਿਆ ਕਿੰਨੀ ਕਿੰਨੀ ਗਲਤ ਗੱਲ ਕਰ ਗਈ ਹਨਾ। ਇਹਦਾ ਥੋੜੀ
ਆ ਗਿਆ ਸਿੰਮੂ ਦਾ।
ਉਹ ਵੀ ਏਦਾਂ ਹੀ ਆ ਨਾ ਕਿ ਹੁਣ।
ਇਹ ਵੀਰ ਨੂੰ ਵੇਖਿਆ ਹੀ ਹੋਣਾ, ਮੇਰਾ ਛੋਟਾ ਵੀਰ ਆ, ਤੇ ਹੁਣ ਇਸ ਟਾਈਮ ਕੰਮ ਤੇ ਆ, ਫੋਰਨ ਦੁਬਈ ਚ ਆ।
ਉਹ ਉਹ ਪੂਰਾ ਕਿੱਦਾਂ ਸੇਫਟੀ ਵਾਲਾ ਸਭ ਕੁਝ ਪਾਇਆ ਉਹਨੇ ਵਿਚਾਰੇ ਨੇ।
ਹੂੰ ਕਹਿੰਦੇ ਠੀਕ ਠਾਕ।
ਹਾਂ ਠੀਕ ਆ ਸਿੰਮੂ, ਤੂੰ ਦੱਸ।
ਵਧੀਆ ਵਧੀਆ, ਤੂੰ ਦੱਸ ਠੀਕ ਠਾਕ ਆ?
ਕਿੱਥੇ ਕਹਿੰਦੀ ਵਿਆਹ ਕੇ ਗਿਆ ਵਾ।
ਹਾਂ, ਰੱਖੜੀਆਂ ਦਿਖਾ, ਕਿੱਥੇ ਬੱਚੀਆਂ ਦਿਖਣ ਨਹੀਂ ਰਹੀਆਂ। ਆ ਵੇਖੋ, ਮੇਰੀਆਂ ਰੱਖੜੀਆਂ ਪਹੁੰਚ ਗਈਆਂ ਦੁਬਈ ਤੇ ਉਹਨੇ ਬੰਨ ਲਈਆਂ ਵਾ ਜਿੱਥੇ ਹੈਗੇ ਉਹ।
ਆ ਵੇ ਵਧੀਆ। ਹਾਂ, ਬੰਨ ਲਈ ਆ। ਅੱਜ ਮੈਂ ਕਿਹਾ ਸੀ ਮੈਂ ਬੰਨ ਕੇ ਜਾਈ।
ਹੂੰ।
ਚਲੋ ਵੀ।
ਰੱਖੜੀ ਬੰਨ ਲਈ ਆ।
ਸਾਰੇ ਪੁੱਛਣਗੇ ਆ ਡੱਬਾ
ਹਾਂ, ਠੀਕ ਠਾਕ ਆ।
ਹੈਂ ਹੈਂ
ਇਹਦੇ ਬਾਰੇ, ਬਾਕਸ ਬਾਰੇ ਪੁੱਛਣਗੇ ਸਾਰੇ,
ਇਹਦੇ ਮੂੰਹ ਨੂੰ ਮਿੱਠਾ ਲਾ ਦੇ।
ਕੌਣ ਆ?
ਆਵਲੇ ਬਾਕਸ ਬਾਰੇ।
ਇਹਦੇ ਮੂੰਹ ਨੂੰ ਮਿੱਠਾ ਲਾ ਦੇ ਮਾਸਾ, ਇਹਦੇ ਮੂੰਹ ਨੂੰ ਮਿੱਠਾ।
ਬਾਕਸ, ਇਹ ਬਾਕਸ ਜੀ ਲੈ ਕੇ ਆਂਦਾ ਸਪੈਸ਼ਲ,
ਮੰਮੀ ਕਹਿਣ ਡਈ ਆ ਕਿ
ਮੂੰਹ ਖੋਲ ਓਏ।
ਸਪੈਸ਼ਲ ਤਿਆਰ ਕਰਾ ਕੇ ਲਿਆਂਦਾ। ਵਿੱਚ ਪਲੇਟ ਕੱਢ ਲੈਣਾ ਮਨਜੀਤ।
ਉਹਨੇ ਕਰਾ ਦੇ
ਇਹ ਬਾਕਸ ਲੈ ਕੇ ਆਂਦਾ, ਪਲੇਟ ਘਰੇ ਸਜਾਈ ਆ।
ਮੂੰਹ ਖੋਲ।
ਵੀ ਮੂੰਹ ਮਿੱਠਾ ਕਰਾ ਦੇ, ਉਹਦੇ ਮੂੰਹ ਨੂੰ ਲਾ ਦੇ। ਮਾਵਾਂ ਨੂੰ ਫਿਰ ਵੀ ਹੁੰਦਾ ਹੀ ਆ।
ਫੋਨ ਨੂੰ ਲਾ ਦੇ।
ਤੇ ਚਲੋ
ਇਹ ਭਰ ਦੇ ਇੱਧਰ ਹੀ ਭਰ ਦੇ ਰਹਿਣ ਭਰ ਦੇ।
ਸਿਮੂ ਲੈ ਸਿਮਰਨ
ਉਹ ਆ
ਰੱਖੜੀ ਤੇ। ਮੰਮੀ ਕਹਿੰਦੇ ਆ ਉਹਦਾ ਵੀ ਮੂੰਹ ਮਿੱਠਾ ਕਰਾ ਦੇ। ਚੱਲ ਉਹਨੇ
ਖਾ ਲਿਆ, ਖਾ ਲਿਆ ਆਂਦਾ।
ਖਾ ਲਿਆ। ਉਹਦਾ ਭਾਵੇਂ ਜੀ ਕਰਨ ਲੱਗ ਜੇ ਹਨਾ, ਇੰਨੀ ਦੂਰ ਬੈਠਾ। ਮੈਨੂੰ ਹੋਰ ਤਰ੍ਹਾਂ ਹੁੰਦਾ ਕਿ
ਬੰ
ਉਹ ਤੇ ਹੁੰਦਾ ਹੀ ਆ।
ਜਦੋਂ ਹਨਾ ਖਾਣ ਵਾਲੀ ਚੀਜ਼, ਖਾਣ ਵਾਲੀ
ਸਰਬ ਨੂੰ ਤਾਈਆਂ ਨੇ ਫੋਨ ਲਾਇਆ ਮੰਮੀ ਨੇ,
ਬੰਦੇ
ਚੀਜ਼ ਤੋਂ
ਸਰਬ ਤੇ ਭਾਬੀ ਨੂੰ ਤਾਈਆਂ ਨੇ ਫੋਨ ਲਾਇਆ ਅੱਜ।
ਬੰਦੇ ਜ਼ਿਆਦੇ ਆ ਨਾ, ਇਹ ਤੇ ਸ਼ਹਿਰ
ਬੰਦੇ ਜ਼ਿਆਦੇ ਆ ਤੇ
ਉਦਾਂ ਨਹੀਂ ਤੇ ਉਦਾਂ ਉਹਨਾਂ ਨੂੰ ਕਦੀ ਛੱਡਿਆ ਨਹੀਂ, ਬਟ ਅੱਜ ਫੋਨ ਨਹੀਂ ਲਾਇਆ।
ਬੜੀ ਦੂਰ ਆ। ਸ਼ਹਿਰ ਬੜੀ ਦੂਰ ਆ ਨਾ।
ਆ ਤੇਰੇ ਵੰਡੇ ਦਾ ਵੀ ਖਾ ਚੱਲਿਆ ਹੁਣ, ਵੇਖ ਲਾ। ਇਹ ਆਓ।
ਆ ਮੇਰਾ ਖਾ ਲਿਆ, ਖਾ ਲਿਆ ਨਹੀਂ ਲਿਆ। ਸ਼ਹਿਰ ਆਂਦੇ ਬੜੀ ਦੂਰ ਆ ਉੱਥੇ ਨਾ।
ਇੱਕ ਦੋ ਤਿੰਨ।
ਲਿਆ ਵੀਰ ਮੇਰਾ ਸ਼ਗਨ।
ਸ਼ਗਨ ਇਹ ਇੱਕ, ਦੋ, ਤਿੰਨ, ਚਾਰ, ਆ ਦੋ।
ਕਿੱਦਾਂ ਸਾਰੇ ਵੇਖ।
ਹਲਾ ਬੱਚੇ।
ਉਹ ਉਹਦੇ ਨਾਲ ਹੀ ਕਰ ਲਈਏ।
ਨਹੀਂ ਨਹੀਂ, ਉਹ ਫਿਰ ਲਿਬੜ ਜਾਣੀ ਹੈ।
ਲੈਟਰ ਲਈ
ਨਹੀਂ ਨਹੀਂ, ਕੋਈ ਲੋੜ ਨਹੀਂ ਗੀ।
ਚੱਲ ਇੰਨਾ ਟਾਈਮ ਆ ਓਏ ਉਹਦਾ ਉੱਤੋਂ ਜਗਾ ਲਾ।
ਓਏ ਬਸ, ਇਹ ਵੀ ਗੱਲ ਸਿਆਣੀ ਤੇਰੀ ਗਿੰਦੂ, ਤੂੰ ਸਿਆਣਾ ਹੋ ਗਿਆ ਮੇਰੇ ਨਾਲ ਰਹਿ ਰਹਿ ਕੇ।
ਹੂੰ ਫਿਰ ਮੈਂ ਘੱਟ ਹੀ
ਇੱਧਰ ਆ ਉਹ ਰੱਖੜੀਆਂ।
ਹੱਥ ਹੱਥ ਵੇਖਿਆ ਹੱਥ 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 ਨੂੰ ਸੇਕ ਪੈਣ ਡਿਆ।
ਕੋਈ ਨੀ।
ਚੱਲ
ਬੁਝ ਗਈ ਉਹ, ਬੁਝ ਗਈ ਉਹ।
ਉੱਥੇ ਜਗ੍ਹਾ ਜਗ੍ਹਾ ਲਾ, ਤੇ ਜਗ੍ਹਾ ਲਾ, ਤੇ ਜਗ੍ਹਾ ਉਹਦੇ ਤੋਂ
ਜਾ ਕੇ ਜਾ ਕੇ
ਆਖਿਆ ਇਹਨੇ।
ਚਲੋ ਜੀ,
ਜਗ੍ਹਾ ਲਾ, ਉਹਦੇ ਤੋਂ।
ਚਲੋ।
ਚਲੋ
ਬਸ ਜਾ
ਚਲੋ ਜੀ,
ਚਲੋ ਜੀ।
ਚਲੋ ਜੀ।
Happy
Happy
birthday
birthday to
birthday
to you,
you, happy birthday to you, happy birthday
happy birthday to you, happy birthday.
ਕਾਕਾ ਨਿਕਾ ਜਾਏ।
ਐ ਝਾੜਨਾ ਨਹੀਂ
happy birthday to you.
ਹੱਥ ਬੇਟਾ, ਹੱਥ ਮਾਰ।
ਚਲੋ ਜੀ, ਆ ਕੱਢ ਲਾ ਜੀ।
ਜਾ Thank you ਜੀ ਸਾਰਿਆਂ ਨੂੰ ਬਹੁਤ ਬਹੁਤ।
ਇਹ ਇੱਕੋ ਵਾਰੀ ਜੀ
ਵਧਾਈ ਹੋਵੇ।
Thank you.
ਬਣੀ ਨਾ।
ਹੁਣ ਖਾਈਏ, ਖਵਾਈਏ ਔਰ ਲਬੇੜੀਏ,
ਇੱਕ ਵਾਰ
ਹਮ।
ਆ
ਲਵੇੜੀਏ ਨਹੀਂ ਜੀ।
ਹਨਾ ਮਾਸੀ ਜੀ?
ਆ ਆ
ਚੱਲ ਕਟਿੰਗ ਕਰਦੇ ਉਹਨੂੰ ਖਾਓ ਦੀਪ।
ਕਿੰਨਵਾਂ ਸਾਲ ਚੜ ਗਿਆ ਜੀ?
ਸੋਲ੍ਹਵਾਂ।
ਤੈਨੂੰ ਸਾਲ ਸੋਲ੍ਹਵਾਂ ਚੜਿਆ।
ਹੋਰ।
ਸੋਲਾਂ ਪਲੱਸ ਤੇਰਾਂ ਕਿ ਤੇਰਾਂ ਕਿ ਬਾਰਾਂ?
ਨਹੀਂ ਨਹੀਂ, ਪਲੱਸ ਦੋ ਹੀ ਆ ਮੇਰੇ।
ਦੋ ਹੀ ਆ, ਅਠਾਰਾਂ ਅਠਾਰਾਂ।
ਅਠਾਰਾਂ।
ਚਲ ਆ ਪੀਸ
ਆ ਮੁੰਡਾ ਸਿਆਣਾ, ਇਹਨੂੰ ਸਾਰਾ ਪਤਾ।
ਹਾਂ
ਆ ਪੀਸ ਵਿੱਚ ਰੱਖ ਲੈ ਤੇ ਤੂੰ ਇਹ ਚੂਚੀ ਵੀ
ਵੀਰ, ਮੈਂ ਤੁਸੀਂ ਅਠਾਰਾਂ, ਮੈਂ ਆਪ ਪੰਦਰਾਂ ਦਾ ਹੋਇਆ ਜੇ।
ਦੋ ਦਿਨ ਘੱਟ ਆ ਜੇ ਹਨਾ।
ਹਾਂ,
ਤੇਰਾ ਮੈਨੂੰ ਸਾਰਾ ਪਤਾ, ਤੈਨੂੰ ਮੇਰਾ ਪਤਾ।
ਉਹੀ ਤੇ ਗੱਲ ਆ।
ਫਿਰ ਮੈਂ ਤੁਹਾਡੇ ਸਾਰਿਆਂ ਤੋਂ ਨਿੱਕਾ।
ਆਹੋ, ਤੂੰ ਹੈ ਹੀ ਸੱਤਾਂ ਸਾਲਾਂ ਦਾ ਏ।
ਉਹ ਚ ਵੀ ਇੱਕ ਦਿਨ ਘੱਟ ਆ ਜੇ।
ਨਹੀਂ, ਸਵਾ ਕੁ। ਸਤਿ ਸ੍ਰੀ ਅਕਾਲ ਮਾਸੜ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਸਿਹਤਾਂ?
ਨਹੀਂ ਆ
ਅੱਧਾ ਡੈਡੀ ਨੂੰ ਪੂਜਾ ਕਰ।
ਹਾਂਜੀ, ਮੈਂ ਠੀਕ ਠਾਕ ਵਧੀਆ ਸਭ।
ਸਿਹਤਾਂ ਕਿਵੇਂ ਜੋ? ਵੇਲੋ ਮੈਂ ਤੁਹਾਡਾ ਹਾਲ ਚਾਲ ਪੁੱਛਣ ਡਿਆ ਤੇ ਉਧਰ ਕੇਕ ਨੂੰ ਵੱਟ ਚਾੜਤਾ ਹੈਂ।
ਡੈਡੀ ਖਵਾ ਦੋ।
ਲੈ
ਖਵਾ ਦੋ ਉਹਨੂੰ।
ਥੋੜਾ ਥੋੜਾ।
ਚਲੋ ਜੀ।
ਨਾਲੇ
ਬਰਥਡੇ।
ਨਾਲੇ ਜੀ ਇਹ ਵਲੌਗ ਪੈਣਾ ਤਾਂ ਨੌ ਤਰੀਕ ਨੂੰ ਹੀ ਆ ਤੇ ਉਦੋਂ ਹੀ ਸਾਡੇ ਬਾਬੂ ਕਾਲਾ ਸਾਹਿਬ ਜੀ ਦਾ ਮੇਲਾ ਵਾ ਰੱਖੜ ਪੁੰਨਿਆ ਦਾ, ਤੇ ਸਾਰੀ ਸੰਗਤ ਨੂੰ, ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ
ਰੱਖੜੀ।
ਚੱਲ।
ਕਿ ਉਹ ਮੰਮਾ ਕੇ ਪਹੁੰਚ ਜਾਇਓ।
ਹੱਥ ਨਾਲ ਖਵਾ
ਵਲੌਗ ਤੇ ਵੇਖਣਾ ਵੀ ਉਦਣ ਤੇ ਉਦਣ ਹੀ ਮੇਲਾ ਹੋਣਾ ਸਾਡੇ।
ਮੇਰੇ ਅੱਜ ਤੋਂ ਮੈਂ ਠੀਕ
ਆਹੋ, ਅੱਜ ਅਸੀਂ ਆਏ ਇੱਥੇ
ਥੋੜਾ
ਇੱਧਰ ਆ ਗਏ।
ਮਨਜੀਤ ਕੇ ਦੀਪ ਹੁਣਾਂ ਰੱਖੜੀ ਬੰਨਣ ਤੇ ਵੱਡੇ ਦਾ
ਚਾਰ।
ਉਹ ਦੇ ਸੁਮਨ ਵੀ ਸਾਰੇ
ਕਰਨ, ਤੇ ਸਾਡੇ ਮਗਰੋਂ ਨਾ
ਚਮਚਾ ਦੂਜਾ ਚਮਚਾ
ਹੁੰਦੇ।
ਘਰੇ ਸਾਨੂੰ ਮਿਲਣ ਆਏ
ਨਹੀਂ
ਇੱਕ ਹੋਰ ਚਮਚਾ ਭਾਜੀ ਨੂੰ ਖਵਾਉਣਾ।
ਇੱਧਰ ਕਿੱਥੋਂ, ਮੱਖੂ ਜੀ ਦੇ ਤੋਂ ਕਿੱਥੋਂ
ਤੇਰੇ ਨਾਲ ਗੱਲ ਹੋਈ
ਨਹੀਂ, ਦਸੂਹੇ ਮੁਕੇਰੀਆਂ ਤੋਂ ਸੰਧਾਰਾ ਕੇ ਸੰਧੂਰਾ ਇਦਾਂ ਪਿੰਡ ਦਾ ਨਾਂ ਉਹਨਾਂ ਦਾ।
ਆ ਗਏ। ਆ ਮੰਮੀ ਦੇ ਆ।
ਉਹਨਾਂ ਦੇ ਨਾਨਕੇ ਇੱਥੇ ਆ ਬਟਾਲੇ ਤੋਂ ਅਗਲੇ ਬੰਨੇ, ਉਹ ਕਿਹੜੀ ਸੜਕ ਜਾਂਦੀ ਖਾਨਪੁਰ ਨੂੰ ਬਲਜਿੰਦਰ ਘਰਾਂ ਨੂੰ,
ਕੋਈ ਨਹੀਂ, ਆ ਜੇ ਨਾਲ
ਰਜਾਦੇ ਵਾਲਾ?
ਨਾਲ ਨਾਲ ਹੀ ਲੈਂਦੇ
ਰਜਾਦੇ ਵਾਲੀ ਸੜਕ ਤੇ ਘਰ ਆ ਉਹਨਾਂ ਦੇ।
ਠੀਕ ਆ।
ਤੇ ਉਹ ਵੀਡੀਓ ਵੇਂਦੇ ਤੇ ਸੌਰੀ ਆ ਜੀ, ਅਸੀਂ ਘਰੋਂ ਬਾਹਰ ਹੀ ਅੱਜ।
ਹਾਂ,
ਇੱਧਰ ਧਿਆਨ ਦਿਓ ਜੀ।
ਆ ਲਓ।
ਠੀਕ ਆ, ਮੈਨੂੰ ਲੱਗ ਗਿਆ ਪਤਾ।
ਜਾਂ ਮੈਂ ਕਮਾਣਾ ਭਰਾ ਤੇਰਾ ਜਨਮ ਦਿਨ ਵਾ।
ਇਹ ਆਂਟੀ।
ਪਰ
ਚਾਰ।
ਚਲੋ ਜੀ, ਖਾਈਏ ਤੇ ਜਾਈਏ, ਟਾਈਮ ਹੋ ਗਿਆ ਨੌ।
ਦੇ ਕਰੋ ਜਾ ਕੇ ਜਾ।
ਹੂੰ।
ਸੂਟ ਸੂ ਕਿੱਦਾਂ ਬਾਬਾ ਪੱਲਾ
ਬਾਬਾ ਪੱਲਾ ਜੀ।
ਐ ਚੌਕਲੇਟ ਸਾਰੀ ਆ ਗਈ ਲਾ ਕੇ।
ਮੰਮੀ ਮੰਮੀ ਨੇ ਨੀ ਖਾਣੀ।
ਆਪਾਂ ਵੀ ਹੁਣ ਮਾਰੀਏ ਚਾਲੇ ਭਾਊ,
ਚੱਲੀਏ
ਹੂੰ।
ਰਾਤ ਦੇ ਵੱਜ ਗਏ ਨੌ।
ਅਰੇ ਉਹਨੇ ਜਿੰਨੀਆਂ ਚਾਕਲੇਟਾਂ
ਤੇ ਰਾਜ ਕਰਾਟੇ ਨਾ
ਤੇ ਹੁਣ ਹੁਣ
ਲੱਗੀਆਂ ਨਾ।
ਖੇਡਣ ਡਿਆ ਪਏ।
ਜਾਓ ਚੁੱਪ ਕਰਕੇ ਸੌਂ।
ਨਹੀਂ ਮਾਸੜ ਜੀ, ਸਾਡੇ ਰਾਜ ਨਾ ਕਰਾਟੇ ਬੜੇ ਖੇਡਦੇ ਆ।
ਇਸੇ ਕਰਕੇ ਤੁਹਾਨੂੰ ਕਿਹਾ ਦਿਨ ਚੜੇ ਘਲਾਵਾਂਗੇ ਤੇ ਸੂਰਜ ਐ ਹੋਏਗਾ, ਕੋਈ ਰਾਹ ਦੇ ਵਿੱਚ ਨਹੀਂ ਹੋਏਗਾ।
ਉਹ ਜਿਹੜੇ ਘਰ ਘਰ ਦੋ ਜਣੇ ਡੀਕਣ ਦੇ ਹੋਣਾ ਤੇ ਤੀਜਾ ਬਰੂਨੋ ਦਾ ਵੀ ਬੂਹੇ ਵੱਲ ਧਿਆਨ ਹੋਣਾ ਵਾ।
ਤੇ ਉਹਨਾਂ ਨੂੰ ਬੂਹਾ ਮਾਰਿਆ ਹੋਣਾ ਵਾ ਵੀ ਜਾ ਕੇ ਖੜਕਾਵਾਂਗੇ ਆਪਾਂ।
ਪਰ ਬਰੂਨੋ ਦੇ ਇੱਕ ਗੱਲ ਆ ਭਾਈ, ਉਹਨੂੰ ਲੈ ਕੇ ਆਇਆ ਕਰਨਾ ਨਾਲ, ਜਿੱਦਾਂ ਅਸੀਂ
ਨਹੀਂ ਲੈ ਕੇ ਆਇਆ।
ਜੀ ਨੀ ਲੱਗਾ।
ਮੰਨ ਲਓ ਚਾਹੇ ਘਰੇ ਮੈਂ ਹੈਗਾ ਵਾਂ, ਚਾਹੇ ਮਨਜੀਤ, ਚਾਹੇ ਗਿੰਦੂ ਆ ਨਾ, ਅਸੀਂ ਤਿੰਨੇ ਚੌਵੇਂ ਜਣੇ ਘਰ ਹੈਗੇ ਆ ਤੇ ਉਹਦਾ ਜੀ ਲੱਗ ਜਾਂਦਾ ਵਾ।
ਹੂੰ। ਹੂੰ।
ਜਦੋਂ ਅਸੀਂ ਆ ਜਾਂਦੇ ਉਦੋਂ ਨਹੀਂ ਜੀ ਲਾਉਂਦਾ।
ਉਦੋਂ ਨਹੀਂ ਲਾਉਂਦਾ।
ਹੁਣ ਉਹ ਮੰਮੀ ਕਿੰਨੀਆਂ ਆਵਾਜ਼ਾਂ ਮਾਰਨ ਡਈ, ਉਹ ਹਿੱਲਣ ਹੀ ਨਹੀਂ ਡਿਆ।
ਆਦੀ ਪਾ ਹਵੇਲੀ ਚੱਲ ਜਾਂਦਾ, ਉੱਧਰ ਚੱਲ ਜਾਂਦਾ, ਇਹਨੇ ਨਾ ਦਰਵਾਜ਼ੇ ਬਹਿਣਾ ਖੇਡਣ।
ਬੂਹੇ 'ਚ ਬੈਠਾ ਰਹਿੰਦਾ ਸੀਗਾ।
ਤੇ ਮੈਂ ਫਿਰ ਚੁੱਕ ਕੇ ਲਿਆਉਣਾ ਆਪਦਾ, ਫਿਰ ਮੇਰੇ ਨਾਲ ਖੇਡਦੇ ਰਹਿਣਾ।
ਭਾਜੀ ਉਹਨਾਂ ਦੀ ਰੱਖ ਲਓ।
ਤੇ ਜੀ।
ਚੰਗਾ ਮਾਸੀ,
ਚਲੋ ਚੰਗਾ ਮੰਮੀ,
ਚੰਗਾ।
ਸਤਿ ਸ਼੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ ਪੁੱਤ।
ਚਲ ਚੰਗਾ ਜੀ, ਫਿਰ ਓਕੇ।
ਆ ਲੈ।
ਚੰਗਾ ਉਸਤਾਦ ਜੀ।
ਚੰਗਾ ਡੈਡੀ ਜੀ।
ਹੁਣ ਇਸ ਵੇਲੇ ਜਾਣ ਦਾ ਟਾਈਮ ਨਹੀਂ, ਤੁਸੀਂ ਹੁਣ ਤੁਰ ਪਏ ਬੜੇ।
ਚੰਗਾ ਮਾਸੜ ਜੀ,
ਹੈਂ?
ਸਵੇਰੇ।
ਅਫਰੀਕਾ।
ਨਹੀਂ, ਆਪਣੀ ਵੀ ਗੱਲ ਤੇਰੇ ਤੈਨੂੰ ਆਪਣੇ ਕਹਿ ਕੇ ਆਖਿਆ ਨਾ ਵੀ ਰਹੋ ਹੁਣ ਸਮੋ।
ਨਹੀਂ, ਬਸ ਕੇ ਮਾਰੀਏ ਚੱਲ ਆ।
ਹੈਂ? ਨਹੀਂ, ਹੁਣ ਮਾਣ ਮਾਣ ਕਰਦੇ ਸਵੇਰੇ ਚੱਲ ਜਾਂਦੇ ਸਹਿ ਭਾੜ ਰੋਟੀ ਪਾਣੀ ਖਾ ਕੇ।
ਜ਼ਿਆਦਾ ਨਾ ਭੱਜ ਤੇ
ਨਹੀਂ ਨਹੀਂ, ਬਸ ਕੇ ਵਾਧੂ ਟਾਈਮ ਹੋ ਗਿਆ ਹੁਣ।
ਵਾਧੂ ਟਾਈਮ ਆ ਜੀ, ਝੱਟ ਪਹੁੰਚ ਜਾਣਾ ਪੰਜਾਂ ਮਿੰਟਾਂ ਦਾ ਰਾਹ।
ਚਲੇ ਜ਼ਿਆਦਾ ਟਾਈਮ ਹੋ ਗਿਆ ਕਹਿੰਦੇ ਹੈਂ।
ਚੰਗਾ ਡੈਡੀ।
ਹਾਂਜੀ,
ਦੇਖੋ ਭੱਜਣ ਵਾਲੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਚਲੋ ਚੱਲੀਏ।
ਚਲੇ।
ਅਕਾਲ।
ਹੁਣ ਤਾਂ ਨਹੀਂ ਆਈ।
ਦੇਖੋ ਭੱਜਣ ਵਾਲੀ।
ਜ਼ਰੂਰ ਕਿ ਜ਼ਰੂਰ ਆਵਾਂਗੇ।
ਆਉਂਦੇ ਤੁਸੀਂ ਨਹੀਂ ਕਿ ਕਹਿ ਦਿੰਦੇ ਆ, ਨਹੀਂ ਆਉਂਦੇ। ਹੁਣ ਤੱਕ ਇੱਕ ਵਾਰ ਆਏ ਬਸ, ਜਾਂ ਇੱਕ ਵਾਰ ਉਦੋਂ ਹਸਪਤਾਲੋਂ ਡੈਡੀ ਨੇ ਫੜਿਆ ਤੁਹਾਨੂੰ ਤੇ ਉਦੋਂ ਲੈ ਕੇ ਆਏ ਬਸ।
ਕਿਉਂ? ਆਹ ਤੇ ਆਏ ਸੀ ਨਾ। ਨਹੀਂ, ਆਵਾਂਗੇ ਫੇਰ ਆਵਾਂਗੇ, ਉਹਨਾਂ ਚੋਂ ਨਹੀਂ ਹੈਂ, ਆਵਾਂਗੇ ਆਵਾਂਗੇ।
ਆਜੋ ਆਜੋ,
ਚਲੀਏ।
ਹੈਂ।
ਚਲੋ
ਚੰਗਾ ਮਾਸੀ ਜੀ,
ਚਲੋ।
ਚੰਗਾ,
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਚੰਗਾ।